ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਪੰਜ ਸੌ ਵੀਹਵੇਂ ਪ੍ਰਕਾਸ਼ ਪੁਰਬ ਦੀ ਖੁਸ਼ੀ ਵਿੱਚ ਅਦੁੱਤੀ Gurmat smagam ਮਿਤੀ ਅਠਾਈ, ਉਨੱਤੀ ਅਤੇ ਤੀਹ ਮਾਰਚ ਸੰਨ ਦੋ ਹਜ਼ਾਰ ਚੌਵੀ ਰੋਜ਼ਾਨਾ ਸ਼ਾਮ ਸੱਤ ਵਜੇ ਤੋਂ ਰਾਤ ਦਸ ਵਜੇ ਤੱਕ, ਮਿਤੀ ਇਕੱਤੀ ਮਾਰਚ ਸਵੇਰੇ ਨੌ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਗੁਰਦੁਆਰਾ ਪ੍ਰਕਾਸ਼ ਅਸਥਾਨ ਸ੍ਰੀ ਗੁਰੂ ਅੰਗਦ ਦੇਵ ਜੀ ਸਰਾਏ ਨਾਗਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਕਰਾਏ ਜਾਣਗੇ, ਜਿਨ੍ਹਾਂ ਵਿੱਚ ਗਿਆਨੀ ਜਸਪਾਲ ਵੀਰ ਸਿੰਘ ਜੀ ਕਥਾਵਾਚਕ, ਕਵੀਸ਼ਰ ਗਿਆਨੀ ਗੁਰਕੀਰਤ ਸਿੰਘ ਜੀ ਐਮ ਏ ਗੁਰਦੁਆਰਾ ਤਰਨਤਾਰਨ ਸਾਹਿਬ, ਗਿਆਨੀ ਕੁਲਵੰਤ ਸਿੰਘ ਜੀ ਲੁਧਿਆਣੇ ਵਾਲੇ ਕਥਾਵਾਚਕ, ਗਿਆਨੀ ਬਰਿਆਮ ਸਿੰਘ ਜੀ ਹੇਮਰਾਜਪੁਰ, ਭਾਈ ਗੁਰਕੀਰਤ ਸਿੰਘ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ, ਹਜ਼ੂਰੀ ਰਾਗੀ ਪ੍ਰਕਾਸ਼ ਅਸਥਾਨ ਸ੍ਰੀ ਗੁਰੂ ਅੰਗਦ ਦੇਵ ਜੀ ਸਰਾਏ ਨਾਗਾ, ਕਥਾਵਾਚਕ ਭਾਈ ਮਨਪ੍ਰੀਤ ਸਿੰਘ ਜੀ ਜਲਾਲਾਬਾਦ। ਅਠਾਈ ਮਾਰਚ ਵੀਰਵਾਰ ਸ਼ਾਮ ਸੱਤ ਵਜੇ ਤੋਂ ਰਾਤ ਦਸ ਵਜੇ ਤੱਕ ਗਿਆਨੀ ਜਸਪਾਲ ਵੀਰ ਜੀ ਕਥਾਵਾਚਕ, ਕਵੀਸ਼ਰੀ ਗਿਆਨੀ ਗੁਰਕੀਰਤ ਸਿੰਘ ਜੀ ਐਮ ਏ ਤਰਨਤਾਰਨ ਸਾਹਿਬ ਅਤੇ ਉਨੱਤੀ ਮਾਰਚ ਦਿਨ ਸ਼ੁੱਕਰਵਾਰ ਸ਼ਾਮ ਸੱਤ ਵਜੇ ਤੋਂ ਰਾਤ ਦਸ ਵਜੇ ਤੱਕ ਗਿਆਨੀ ਕੁਲਵੰਤ ਸਿੰਘ ਜੀ ਲੁਧਿਆਣੇ ਵਾਲੇ ਕਥਾਵਾਚਕ, ਕਵੀਸ਼ਰ ਗਿਆਨੀ ਗੁਰਕੀਰਤ ਸਿੰਘ ਜੀ ਐਮ ਏ ਸ੍ਰੀ ਤਰਨਤਾਰਨ ਸਾਹਿਬ ਅਤੇ ਤੀਹ ਮਾਰਚ ਦਿਨ ਸ਼ਨੀਵਾਰ ਸ਼ਾਮ ਸੱਤ ਵਜੇ ਤੋਂ ਰਾਤ ਦਸ ਵਜੇ ਤੱਕ ਗਿਆਨੀ ਬਰਿਆਮ ਸਿੰਘ ਜੀ ਹੇਮਰਾਜਪੁਰ ਐਸ ਜੀ ਪੀ ਸੀ ਪ੍ਰਚਾਰਕ, ਭਾਈ ਗੁਰਕੀਰਤ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਅਤੇ ਇਕੱਤੀ ਮਾਰਚ ਦਿਨ ਐਤਵਾਰ ਭੋਗ ਸ੍ਰੀ ਅਖੰਡ ਪਾਠ ਸਾਹਿਬ ਸਵੇਰੇ ਨੌ ਵਜੇ ਉਪਰੰਤ ਦੋ ਵਜੇ ਤੱਕ Gurmat smagam ਹਜ਼ੂਰੀ ਰਾਗੀ ਜਨਮ ਅਸਥਾਨ ਸ੍ਰੀ ਗੁਰੂ ਅੰਗਦ ਦੇਵ ਜੀ ਸਰਾਏ ਨਾਗਾ, ਕਥਾਵਾਚਕ ਭਾਈ ਮਨਪ੍ਰੀਤ ਸਿੰਘ ਜੀ ਜਲਾਲਾਬਾਦ ਵਾਲੇ। ਤੀਹ ਮਾਰਚ ਦਿਨ ਐਤਵਾਰ ਅੰਮ੍ਰਿਤ ਸੰਚਾਰ ਵੀ ਕਰਾਏ ਜਾਣਗੇ। ਬੇਨਤੀ ਕਰਤਾ ਮੁੱਖ ਪ੍ਰਬੰਧਕ ਜਥੇਦਾਰ ਬਾਬਾ ਜਰਮਨਜੀਤ ਸਿੰਘ ਜੀ, ਜਥੇਦਾਰ ਬਾਬਾ ਹਰਦੀਪ ਸਿੰਘ ਜੀ, ਗ੍ਰਾਮ ਪੰਚਾਇਤ ਅਤੇ ਸਮੂਹ ਨਗਰ ਨਿਵਾਸੀ ਸਰਾਏ ਨਾਗਾ, ਸਮੂਹ ਸੰਗਤ ਗੁਰੂ ਅੰਗਦ ਦੇਵ ਜੀ ਨਗਰ ਸ੍ਰੀ ਮੁਕਤਸਰ ਸਾਹਿਬ, ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਸ੍ਰੀ ਮੁਕਤਸਰ ਸਾਹਿਬ। ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਸੰਗਤ ਜੀ, ਇਸ ਸਮਾਗਮ ਦਾ ਸਿੱਧਾ ਪ੍ਰਸਾਰਣ C K Punjab channel YouTube ਤੇ ਦਿਖਾਇਆ ਜਾਏਗਾ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾਓ ਤਾਂ ਜੋ ਇਸ ਲਾਈਵ ਦਾ ਪ੍ਰੋਗਰਾਮ ਦਾ ਸਿੱਧਾ ਪ੍ਰਸਾਰਣ ਦਾ ਲਿੰਕ ਤੁਹਾਨੂੰ ਜਲਦੀ ਤੋਂ ਜਲਦੀ ਪ੍ਰਾਪਤ ਹੋ ਸਕੇ।
ਹੁਣ ਆਪਾਂ ਉਸ ਇਤਿਹਾਸਿਕ ਸਥਾਨ ਤੇ ਮੌਜੂਦ ਹਾਂ, ਦੂਜੀ ਪਾਤਸ਼ਾਹੀ ਗੁਰੂ ਅੰਗਦ ਦੇਵ ਜੀ ਦਾ ਜਿੱਥੇ ਜਨਮ ਸਥਾਨ ਆ, ਗੁਰਦੁਆਰਾ ਸ਼੍ਰੀ ਗੁਰੂ ਅੰਗਦ ਦੇਵ ਜੀ ਸਰਾਏ ਨਾਗਾ ਸ਼੍ਰੀ ਮੁਕਤਸਰ ਸਾਹਿਬ। ਹਰ ਸਾਲ ਦੀ ਤਰ੍ਹਾਂ ਬਾਬਾ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਪੂਰਵਕ ਮਨਾਇਆ ਜਾਂਦਾ। ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਹਰਦੀਪ ਜੀ, ਬਾਬਾ ਜਰਮਨ ਜੀ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਤੋਂ ਜਾਣਕਾਰੀ ਲੈਣੀ ਹੈ ਵੀ ਇਸ ਵਾਰ ਜਿਹੜਾ ਜਨਮ ਦਿਹਾੜਾ ਬਾਬਾ ਜੀ ਦਾ ਕਿੱਦਾਂ ਮਨਾਇਆ ਜਾ ਰਿਹਾ, ਕਿਹੜੇ ਕਿਹੜੇ ਦਿਨ ਨੇ ਤੇ ਕਿਹੜੇ ਕਥਾਵਾਚਕ, ਕਿਹੜੇ ਆਪਣੇ ਢਾਡੀ ਜਥੇ ਇੱਥੇ ਮੌਜੂਦ ਹੋਣਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਜਨਮ ਸਥਾਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਪਾਤਸ਼ਾਹੀ ਦੂਜੀ, ਪੁਰਾਤਨ ਨਾਮ ਮੱਤੇ ਦੀ ਸਰਾਂ, ਅੱਜ ਦਾ ਜਿਹੜਾ ਨਾਮ ਹੈ ਇਸ ਦਾ ਸਰਾਏ ਨਾਗਾ ਹੈ, ਜਿਸ ਨੂੰ ਕਿ ਦੂਜਾ ਨਨਕਾਣਾ ਵੀ ਕਿਹਾ ਜਾਂਦਾ। ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਗੁਰਪੁਰਬ ਆ ਰਿਹਾ ਹੈ, ਜੋ ਬਹੁਤ ਉਤਸ਼ਾਹ ਦੇ ਨਾਲ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੀਆਂ ਤਰੀਕਾਂ ਹਨ ਅਠਾਈ ਮਾਰਚ, ਉਨੱਤੀ ਮਾਰਚ, ਤੀਹ ਮਾਰਚ ਤੇ ਇਕੱਤੀ ਮਾਰਚ। ਅਠਾਈ, ਉਨੱਤੀ, ਤੀਹ ਮਾਰਚ ਨੂੰ ਰਾਤ ਦੇ ਦੀਵਾਨ ਹੋਣਗੇ, ਜਿਨ੍ਹਾਂ ਦਾ ਸਮਾਂ ਹੋਵੇਗਾ ਰਾਤ ਨੂੰ ਸੱਤ ਵਜੇ ਤੋਂ ਦਸ ਵਜੇ ਦਾ। ਅਠਾਈ ਮਾਰਚ ਨੂੰ ਪਹਿਲੇ ਦਿਨ ਗਿਆਨੀ ਜਸਪਾਲ ਵੀਰ ਜੀ, ਕਥਾਵਾਚਕ ਗਿਆਨੀ ਜਸਪਾਲ ਵੀਰ ਸਿੰਘ ਜੀ ਤੇ ਨਾਲ ਉਹਨਾਂ ਦੇ ਜੋ ਕਵੀਸ਼ਰ ਹੈ ਉਹ ਹੈਗੇ ਨੇ ਗਿਆਨੀ ਗੁਰਕੀਰਤ ਸਿੰਘ ਜੀ ਐਮਏ ਤਰਨਤਾਰਨ ਵਾਲੇ ਤੇ ਗੁਰਦੁਆਰਾ ਸਾਹਿਬ ਦਾ ਹਜ਼ੂਰੀ ਰਾਗੀ ਜਥਾ, ਇਹ ਪਹਿਲੇ ਦਿਨ ਸੱਤ ਤੋਂ ਦਸ ਵਜੇ ਤੱਕ ਸੰਗਤਾਂ ਨੂੰ ਸਰਵਣ ਕਰਵਾਉਣਗੇ। ਦੂਸਰੇ ਦਿਨ ਉਨੱਤੀ ਮਾਰਚ ਨੂੰ ਗੁਰੂ ਘਰ ਦਾ ਜੋ ਹਜ਼ੂਰੀ ਰਾਗੀ ਜਥਾ ਹੈ ਸਭ ਤੋਂ ਪਹਿਲਾਂ ਉਹ ਸਮਾਂ ਲਾਉਣਗੇ। ਉਸ ਤੋਂ ਬਾਅਦ ਗਿਆਨੀ ਕੁਲਵੰਤ ਸਿੰਘ ਜੀ ਲੁਧਿਆਣੇ ਵਾਲੇ ਕਥਾਵਾਚਕ, ਗਿਆਨੀ ਗੁਰਕੀਰਤ ਸਿੰਘ ਜੀ ਐਮਏ ਤਰਨਤਾਰਨ ਵਾਲੇ ਦੂਸਰੇ ਦਿਨ ਫੇਰ ਸੰਗਤਾਂ ਨੂੰ ਨਿਹਾਲ ਕਰਨਗੇ। ਤੀਸਰੇ ਦਿਨ ਤੀਹ ਮਾਰਚ ਨੂੰ ਗਿਆਨੀ ਗਿਆਨੀ ਵਰਿਆਮ ਸਿੰਘ ਜੀ ਹੇਮਰਾਜਪੁਰ ਵਾਲੇ ਤੇ ਆਪਣਾ ਜੋ ਰਾਗੀ ਜਥਾ ਹੈ ਭਾਈ ਗੁਰਕੀਰਤ ਸਿੰਘ ਜੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਾਲੇ ਸੰਗਤਾਂ ਨੂੰ ਨਿਹਾਲ ਕਰਨਗੇ। ਤੀਸਰੇ ਦਿਨ ਇਕੱਤੀ ਮਾਰਚ ਨੂੰ ਜੋ ਸਵੇਰ ਦੇ ਸਮਾਗਮ ਹੋਣਗੇ, ਦਸ ਵਜੇ ਤੋਂ ਲੈ ਕੇ ਇੱਕ ਡੇਢ ਵਜੇ ਤੱਕ, ਦੋ ਵਜੇ ਤੱਕ ਸਮਾਗਮ ਚੱਲਣਗੇ, ਜਿਨ੍ਹਾਂ ਦੇ ਵਿੱਚ ਰਾਗੀ ਢਾਡੀ ਇਲਾਕੇ ਦੇ ਆ ਕੇ ਜੋ ਆਪਣਾ ਸੰਗਤਾਂ ਨੂੰ ਸਰਵਣ ਕਰਵਾਉਣਗੇ, ਜਿਨ੍ਹਾਂ ਦੇ ਵਿੱਚ ਕਿ ਕਥਾਵਾਚਕ ਗਿਆਨੀ ਮਨਪ੍ਰੀਤ ਸਿੰਘ ਜੀ ਜਲਾਲਾਬਾਦ ਵਾਲੇ। ਇਹ ਸਮਾਗਮ ਹੈ ਤੇ ਸੰਗਤਾਂ ਨੂੰ ਪੁਰਜੋਰ ਬੇਨਤੀ ਕੀਤੀ ਜਾਂਦੀ ਹੈ, ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਵੱਧ ਤੋਂ ਵੱਧ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਆਪਣੇ ਜੀਵਨ ਦਾ ਜੋ ਲਾਹਾ ਪ੍ਰਾਪਤ ਕਰੋ, ਸੇਵਾ ਕਰੋ ਤੇ ਸੰਗਤਾਂ ਦਾ ਸਹਿਯੋਗ ਕਰੋ ਤੇ ਸਭ ਨੇ ਵੱਧ ਤੋਂ ਵੱਧ ਹਾਜ਼ਰੀਆਂ ਭਰਨੀਆਂ ਹਨ। ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਚਕ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਜਿਹੜੇ ਸ਼ਾਮ ਦੇ ਦੀਵਾਨ ਨੇ ਉਹਦੀ ਟਾਈਮਿੰਗ ਕੀ ਹੈ ਜੀ?
ਸੱਤ ਵਜੇ ਦੀਵਾਨ ਜੋ ਸ਼ੁਰੂ ਹੋਇਆ ਕਰਨਗੇ ਤੇ ਦਸ ਵਜੇ ਉਹਦੀ ਸਮਾਪਤੀ ਹੋਇਆ ਕਰੇਗੀ।
ਤਿੰਨ ਦਿਨ ਦੇ ਦੀਵਾਨ ਨੇ।
ਤਿੰਨ ਦਿਨ ਦੇ ਅਠਾਈ, ਉਨੱਤੀ, ਤੀਹ ਮਾਰਚ ਨੂੰ, ਇਕੱਤੀ ਮਾਰਚ ਨੂੰ ਸਵੇਰ ਵੇਲੇ ਭੋਗ ਪੈਣਗੇ ਦਸ ਵਜੇ।
ਚੌਥੇ ਦਿਨ ਜਿਹੜਾ ਅਖੰਡ ਪਾਠ।
ਉਸ ਤੋਂ ਬਾਅਦ ਦਸ ਵਜੇ ਤੋਂ ਲੈ ਕੇ ਡੇਢ ਦੋ ਵਜੇ ਤੱਕ ਸਮਾਗਮ ਚੱਲੇਗਾ।
ਤੇ ਨਾਲ ਹੀ ਬੇਨਤੀ ਕਰਦੇ ਹਾਂ ਸਾਰੀਆਂ ਸੰਗਤਾਂ ਨੂੰ ਵੀ ਜਿਹੜਾ ਇਸ ਦਾ ਲਾਈਵ ਟੈਲੀਕਾਸਟ ਆਪਣਾ C K Punjab YouTube channel ਤੇ ਦਿਖਾਇਆ ਜਾਵੇਗਾ, ਤੇ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਬਟਨ ਦਬਾ ਲਓ ਤਾਂ ਜੋ ਲਾਈਵ ਲਿੰਕ ਤੁਹਾਨੂੰ ਆਪਣੇ ਆਪ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।